ਕਸਬਾ ਰਈਆ ਨੇੜਲੇ ਪਿੰਡ ਧਿਆਨਪੁਰ ਕਲੇਰ ਵਿਖੇ ਮੰਦਰ ਸ਼੍ਰੀ ਰਾਮਵਾੜਾ ਵਿਖੇ ਚੱਲ ਰਹੀ ਗਊਸ਼ਾਲਾ ਵਿਖੇ ਪੰਜਾਬ ਗਊ ਸੇਵਾ ਕਮਿਸ਼ਨ ਦੇ ਉਪਰਾਲੇ ਤਹਿਤ ਅਤੇ ਪੰਜਾਬ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਇੱਕ ਪਸ਼ੂਆਂ ਦੇ ਚੈੱਕਅਪ ਅਤੇ ਰੋਕਥਾਮ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਭਾਗ ਦੇ ਮਾਹਿਰਾਂ ਨੇ ਪਸ਼ੂਆਂ ਦਾ ਚੈੱਕਅਪ ਕੀਤਾ ਅਤੇ ਜ਼ਰੂਰਤ ਅਨੁਸਾਰ ਗਊਸ਼ਾਲਾ ਨੂੰ ਦਵਾਈਆਂ ਮੁਹੱਈਆ ਕਰਵਾਈਆਂ ਗਈਆਂ। ਡਾਕਟਰ ਸੁਖਮਨਪ੍ਰੀਤ ਕੌਰ ਅਤੇ ਡਾਕਟਰ ਰਿਤੂ ਵਰਮਾ ਸਮੇਤ ਉਹਨਾਂ ਦੀ ਟੀਮ ਨੇ ਪਸ਼ੂਆਂ ਦਾ ਚੈੱਕਅਪ ਕੀਤਾ। ਇਸ ਦੌਰਾਨ ਪ੍ਰਧਾਨ ਸੁਰਿੰਦਰ ਕੁਮਾਰ ਵੱਲੋਂ ਜਿੱਥੇ ਵਿਭਾਗ ਅਤੇ ਗਊ ਸੇਵਾ ਕਮਿਸ਼ਨ ਦਾ ਧੰਨਵਾਦ ਕੀਤਾ ਗਿਆ, ਉੱਥੇ ਲੋਕਲ ਜਨਤਾ ਨੂੰ ਗਊਸ਼ਾਲਾ ਵਿੱਚ ਸੇਵਾ ਕਰਨ ਲਈ ਅਪੀਲ ਵੀ ਕੀਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਡਾਕਟਰ ਸੁਖਮਨਪ੍ਰੀਤ ਕੌਰ, ਵੈਟਨਰੀ ਅਫਸਰ ਰਈਆ। ਅੱਜ ਅਸੀਂ ਆਏ ਹਾਂ ਜੀ ਇੱਥੇ ਧਿਆਨਪੁਰ ਵਿਖੇ ਅ, ਗਊਸ਼ਾਲਾ ਵਿੱਚ। ਪੰਜਾਬ ਗਊ ਸੇਵਾ ਕਮਿਸ਼ਨ ਵੱਲੋਂ ਗਊ ਭਲਾਈ ਕੈਂਪ ਲਗਾਇਆ ਜਾ ਰਿਹਾ ਹੈ, ਜਿੱਥੇ ਅੱਜ ਅਸੀਂ ਜ਼ਰੂਰਤ ਜ਼ਰੂਰਤ ਦੀਆਂ ਦਵਾਈਆਂ ਤੇ ਪਸ਼ੂਆਂ ਦਾ ਮੈਡੀਕਲ ਚੈੱਕਅਪ ਕਰਾਂਗੇ ਜੀ।
ਜੀ। ਮੈਡਮ, ਕਿਸ ਉਦੇਸ਼ ਨਾਲ, ਮਤਲਬ ਕਿਹਦੇ ਵੱਲੋਂ ਲਗਾਇਆ ਜਾ ਰਿਹਾ ਹੈ?
ਪੰਜਾਬ ਗਊ ਸੇਵਾ ਕਮਿਸ਼ਨ ਵੱਲੋਂ ਜੀ ਇਹ ਲਗਾਇਆ ਜਾ ਰਿਹਾ ਹੈ।
ਪੰਜਾਬ ਵੱਲੋਂ।
ਹਾਂਜੀ, ਪੰਜਾਬ ਵੱਲੋਂ।
ਤੇ ਇੱਥੇ ਤੁਸੀਂ ਚੈੱਕਅਪ ਵਗੈਰਾ ਕੀਤਾ ਪਸ਼ੂਆਂ ਦਾ?
ਹਾਂਜੀ, ਮੈਡੀਕਲ ਚੈੱਕਅਪ ਕਰਾਂਗੇ ਤੇ ਜੋ ਜ਼ਰੂਰਤ ਦੀਆਂ ਦਵਾਈਆਂ ਨੇ, ਜੋ ਅ, ਰੋਜ਼ਮਰਰਾ ਦੀਆਂ ਨਿੱਕੀਆਂ ਦਵ- ਅ, ਬਿਮਾਰੀਆਂ ਹੁੰਦੀਆਂ, ਜਿਨ੍ਹਾਂ ਦੇ ਲਈ ਉਹਨਾਂ ਦੇ ਕੋਈ ਜ਼ਖਮਾਂ ਦੀਆਂ ਜਾਂ ਉਹਨਾਂ ਦੀ ਬੇਸਿਕ ਸਾਂਭ ਸੰਭਾਲ ਜਿਹੜੀ ਆ ਉਹਦੇ ਨਾਲ ਰਿਲੇਟਡ ਜੀ, ਉਹਨਾਂ ਦੀਆਂ ਜੋ ਬਿਮਾਰੀਆਂ ਹੁੰਦੀਆਂ, ਉਹਨਾਂ ਦੀਆਂ ਜ਼ਰੂਰਤ ਦੀਆਂ ਦਵਾਈਆਂ ਵੰਡੀਆਂ ਜਾਣਗੀਆਂ।
ਇਹ ਪਹਿਲਾਂ ਵੀ ਇਦਾਂ ਦੇ ਕੈਂਪ ਲੱਗੇ ਕਿ ਪਹਿਲਾਂ ਹੀ ਲੱਗ ਰਿਹਾ ਜੀ?
ਸਾਡੇ ਏਰੀਏ ਤਾਂ 'ਚ ਜੀ ਇਹ ਪਹਿਲਾਂ ਲੱਗ ਰਿਹਾ ਹੈ। ਇਹ ਜੋ ਪੰਜਾਬ ਲੈਵਲ ਤੇ ਜਿੰਨੀਆਂ ਗਊਸ਼ਾਲਾ ਨੇ, ਉਹਨਾਂ ਵਿੱਚ ਉਹਨਾਂ ਚੋਂ ਸਿਲੈਕਟ ਕੀਤੀਆਂ ਜਾ ਰਹੀਆਂ ਜਿਹੜੀਆਂ ਪੰਜਾਬ ਗਊ ਸੇਵਾ ਕਮਿਸ਼ਨ ਨਾਲ ਰਜਿਸਟਰਡ ਨੇ, ਉਹਨਾਂ ਦੇ ਵਿੱਚ ਇਹ ਗਊ ਭਲਾਈ ਕੈਂਪ ਲਗਾਏ ਜਾ ਰਹੇ ਨੇ।
ਦੇ ਕੰਮ ਹੁੰਦੇ ਵੈਕਸੀਨੇਸ਼ਨ ਦੇ।
ਠੀਕ ਹੈ।
ਉਹ ਆਪਣੇ ਪ੍ਰਿੰਸ ਭਾਈ ਹੈਗੇ ਨੇ।
ਹਾਂਜੀ।
ਰੈਗੂਲਰ ਆਉਂਦੇ ਨੇ ਇੱਥੇ।
ਹਾਂਜੀ।
ਤੇ ਵੈਕਸੀਨੇਸ਼ਨ ਮੂੰਹ ਖੁਰ ਦੀ ਪਿੱਛੇ ਲੱਗੀ, ਹੁਣ ਲੰਪੀ ਦੀ ਵੈਕਸੀਨ ਆ ਗਈ, ਉਹ ਲੱਗੂਗੀ, ਤੇ ਬਰਸਾਤਾਂ ਦੇ ਵਿੱਚ ਐਚ ਐਸ ਦੀ ਵੈਕਸੀਨ। ਤੇ ਹੋਰ ਬਾਕੀ ਰੂਟੀਨ ਟਰੀਟਮੈਂਟ ਵਿੱਚ ਇਹ ਆ ਵੀ ਜਿੱਦਾਂ ਅੱਜ ਕੱਲ੍ਹ ਠੰਡ ਦਾ ਮੌਸਮ ਆ ਤੇ ਉਸ ਹਿਸਾਬ ਨਾਲ ਮਤਲਬ ਥੋੜ੍ਹੀ ਕੇਅਰ ਇਹਨਾਂ ਦੀ ਵੱਧ ਜਾਂਦੀ ਹੈ। ਤੇ ਆ ਮੈਡੀਸਨ ਸਾਰੀ ਇਹ ਆਪਾਂ ਕਹਿ ਲਓ ਵੀ ਠੰਡ ਦੇ ਯੂਜ਼ ਵਾਲੀ ਜ਼ਿਆਦਾ, ਕਿਤੇ ਬੁਖਾਰ ਬੁਖੂਰ ਹੋ ਜਾਏ ਕਿਤੇ ਜਾਂ ਕੋਈ ਲੰਗੜਾ ਬੁਖਾਰ ਹੋ ਜਾਏ, ਉਹਨਾਂ ਲਈ ਬਸ ਇੱਦਾਂ ਹੀ।
ਠੀਕ।
Thank you.
ਹਾਂਜੀ ਹਾਂਜੀ।
ਜੈ ਸ਼੍ਰੀ ਰਾਮ ਜੀ। ਅੱਜ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਬਾਬਾ ਦਇਆ ਰਾਮ ਜੀ ਗਊਸ਼ਾਲਾ ਵਿਖੇ ਪਸ਼ੂ ਭਲਾਈ ਵਿਭਾਗ ਵੱਲੋਂ ਗਊ ਮਾਤਾ ਦੇ ਚੈੱਕਅਪ ਵਾਸਤੇ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਸੁਖਮਨਪ੍ਰੀਤ ਕੌਰ ਅਤੇ ਉਹਨਾਂ ਦੀ ਟੀਮ ਨੇ ਆ ਕੇ ਗਊਸ਼ਾਲਾ ਦੇ ਵਿੱਚ ਗਊ ਮਾਤਾ ਨੂੰ ਚੈੱਕ ਕੀਤਾ ਅਤੇ ਜ਼ਰੂਰਤਮੰਦ ਜਿਹੜੀਆਂ ਦਵਾਈਆਂ ਵਾ ਉਹ ਸਾਨੂੰ ਦਿੱਤੀਆਂ।
ਇਸ ਦੇ ਕੈਂਪ ਦੇ ਵਿੱਚ ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਕਿਸ ਤਰ੍ਹਾਂ ਕਿਹੜੀ ਦਵਾਈ ਕਿਸ ਤਰ੍ਹਾਂ ਦੇਣੀ ਆ ਤੇ ਗੌਰਮੈਂਟ ਦੇ ਵੱਲੋਂ ਕੀ ਕੀ ਫੈਸਿਲਿਟੀਆਂ ਤੁਹਾਨੂੰ ਮਿਲ ਰਹੀਆਂ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਜਦੋਂ ਵੀ ਅਸੀਂ ਇਹਨਾਂ ਨੂੰ ਕਾਲ ਕਰਦੇ ਹਾਂ, ਉਸੇ ਟਾਈਮ ਹੀ ਆ ਕੇ ਗਊ ਮਾਤਾ ਨੂੰ ਚੈੱਕ ਕਰਦੇ ਆ ਤੇ ਉਹਨਾਂ ਨੂੰ ਦਵਾਈ ਦਿੰਦੇ, ਟ੍ਰੀਟਮੈਂਟ ਕਰਦੇ ਆ। ਜੈ ਸ਼੍ਰੀ ਰਾਮ ਜੀ।
ਹਾਂਜੀ ਸਰ।
ਜੈ ਸ਼੍ਰੀ ਰਾਮ ਜੀ। ਗਊਸ਼ਾਲਾ ਧਿਆਨਪੁਰ ਕਲੇਰ, ਬਾਬਾ ਦਇਆ ਰਾਮ ਜੀ ਗਊਸ਼ਾਲਾ ਧਿਆਨਪੁਰ ਕਲੇਰ ਵਿਖੇ ਅੱਜ ਮੈਡੀਕਲ ਕੈਂਪ ਲੱਗਾ ਹੈ, ਜੋ ਡਾਕਟਰ ਸੁਖਮਨਪ੍ਰੀਤ ਵੈਟਰਨਰੀ ਅਫਸਰ ਰਈਆ ਵੱਲੋਂ ਲਾਇਆ ਜਾ ਰਿਹਾ ਜੀ। ਪੰਜਾਬ ਕਮਿਸ਼ਨ ਗਊ ਕਮਿਸ਼ਨ ਵੱਲੋਂ ਵੀ ਲਾਇਆ ਜਾ ਰਿਹਾ ਤੇ ਪਸ਼ੂਆਂ ਦੀ ਦੇਖ ਰੇਖ ਹੇਠ ਕੰਮ ਕਰ ਰਹੇ ਜੀ। ਵਧੀਆ ਦਵਾਈਆਂ ਦੇਣਗੇ ਜੀ, ਲਿਆਂਦੀਆਂ ਇਹਨਾਂ ਨੇ, ਮਤਲਬ ਵੀ ਦਵਾਈਆਂ ਵੀ ਲਿਆਂਦੀਆਂ ਵਾ, ਹੋਰ ਵੀ ਚੈੱਕਅਪ ਕੀਤਾ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦੀ ਬਹੁਤ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਰਈਆ, ਕਲੇਰ, ਧਿਆਨਪੁਰ ਵਾਲੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਗਊਸ਼ਾਲਾ ਦੀ ਵੱਧ ਤੋਂ ਵੱਧ ਸੇਵਾ ਕਰਨ ਤੇ ਆਇਆ ਕਰਨ।
ਕੀ ਲੱਗਦਾ ਇਦਾਂ ਦੇ ਕੈਂਪ ਗਾਂਹ ਵੀ ਜਾਰੀ ਰਹਿਣੇ ਚਾਹੀਦੇ?
ਹਰ ਹਾਂਜੀ ਹਾਂਜੀ ਕੈਂਪ ਹਰ ਮਤਲਬ ਮਹੀਨੇ ਦੋ ਮਹੀਨੇ ਬਾਅਦ ਅਸੀਂ ਸ਼ੁਰੂਆਤ ਕਰਾਵਾਂਗੇ ਵੀ ਮਹੀਨੇ ਦੋ ਮਹੀਨੇ ਬਾਅਦ ਇੱਕ ਵਾਰੀ ਆਉਣਗੇ। ਇਸੇ ਤਰ੍ਹਾਂ ਕੈਂਪ ਦੇ ਵਿੱਚ ਮਤਲਬ ਵੀ ਡਾਕਟਰ ਸਾਹਿਬ ਆਉਣ ਤੇ ਚੈੱਕਅਪ ਕਰਨ ਜੀ।